ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਅਤੇ ਮੈਂ ਤੁਹਾਡਾ ਆਪਣੀ ਗਾਂਧੀ ਗਰੁੱਪ ਤੋਂ Sony ashgripur video ਲੱਗਿਆ ਬਣਾਉਣ। 2-3 ਦਿਨ ਹੋ ਗਏ ਯਾਰ ਦੇਖਦਿਆਂ ਨੂੰ। ਇੱਕ ਬੰਦਾ ਨਾ ਕੋਈ ਜੁਗਨੀ ਜਗਨੀ ਆ, ਆਪਦੇ ਆਪ ਨੂੰ ਗੈਂਗਸਟਰ ਦੱਸਦਾ ਵੀ ਮੈਂ ਗੈਂਗਸਟਰ ਹਾਂ। ਅਸੀਂ ਤਾਂ ਵੈਸੇ ਜਾਣਦੇ ਨਹੀਂ ਕੌਣ ਆ ਉਹ। ਅਤੇ ਉਹ ਆਪਣੇ ਗਾਂਧੀ ਵੀਰ ਬਾਰੇ ਖਾਸੀ ਬਕਵਾਸ ਮਾਰਦਾ ਅਤੇ ਬਈ ਨਸ਼ਾ ਖਾਂਦਾ ਸੀ, ਇਹ ਕਰਦਾ ਸੀ, ਉਹ ਕਰਦਾ ਸੀ, ਵੀ ਨਸ਼ਾ ਖਾ ਕੇ ਲੜਦਾ ਸੀ, ਤੂੰ ਤਾਂ ਦਲੇਰ ਨਹੀਂ ਸੀ ਅਤੇ ਵੀ ਨਸ਼ਾ ਖਾ ਕੇ ਦਲੇਰੀ ਆਉਂਦੀ ਤੀ, ਫਲਾਨਾ ਆਉਂਦੀ ਤੀ। ਪਹਿਲਾਂ ਤੂੰ ਮੇਰੇ ਗੱਲ ਸੁਣ ਵੀਰ, ਪਹਿਲਾਂ ਤੂੰ ਆਪਣੇ ਆਪ ਨੂੰ ਦੇਖ ਵੀ ਹੁਣ ਤੂੰ ਪੂਰਾ ਫੁੱਲ ਨਸ਼ੇ 'ਚ ਬੋਲ ਰਿਹਾ ਅਤੇ ਗੋਲੀਆਂ ਤੇਰੀਆਂ ਖਾਧੀਆਂ ਹੋਈਆਂ ਨੇ, ਹੱਥ ਤੇਰੇ ਕੰਬਦੇ ਨੇ, ਤੈਨੂੰ ਇਹ ਨਹੀਂ ਪਤਾ ਵੀ ਤੂੰ ਕੀ ਬੋਲ ਰਿਹਾ। ਠੀਕ ਨਹੀਂ? ਮੈਂ ਚੰਗੀ ਤਰ੍ਹਾਂ ਦੇਖਿਆ ਤੇਰੀ ਵੀਡੀਓ, ਤੈਨੂੰ ਇਹ ਨਹੀਂ ਪਤਾ ਲੱਗਦਾ ਕਦੇ ਵੀ ਤੂੰ ਕੁਛ ਬੋਲ ਰਿਹਾ, ਕਦੇ ਕੁਛ ਬੋਲ ਰਿਹਾ, ਕਦੇ ਕਦੇ ਕਹਿੰਦਾ ਤੂੰ ਮੈਂ 15 'ਚ ਮਿਲਿਆ, ਕਦੇ ਜੇਲ੍ਹ 'ਚ ਕਿਸੇ ਨੂੰ, ਕਦੇ ਕਹਿੰਦਾ ਤੂੰ ਮੈਂ 5 'ਚ ਮਿਲਿਆ। ਇੰਨੀ ਕਿੰਨੀ ਕੁ ਲੰਬੀ ਜੇਲ੍ਹ ਕੱਟ ਲਈ ਤੂੰ? ਐਡੇ ਕਿੱਡੇ ਕਿੱਡੇ ਪਰਚੇ ਨੇ ਤੇਰੇ 'ਤੇ। ਚਲੋ ਹੋਣਗੇ, ਅਸੀਂ ਕੀ ਲੈਣਾ, ਵਟਐਵਰ। ਅਤੇ ਗੱਲ ਇਹ ਆ ਵੀ ਤੂੰ ਗਾਂਧੀ ਵੀਰ ਬਾਰੇ ਬਕਵਾਸ ਮਾਰਦਾ ਨਾ, ਆਪਣੀ ਜ਼ਬਾਨ ਨੂੰ ਥੋੜ੍ਹੀ ਲਗਾਮ ਦੇ ਲਾ, ਠੀਕ ਨਹੀਂ? ਨਹੀਂ ਫਿਰ ਐਵੇਂ ਘਾਟਾ ਹੋਊ ਕਿਸੇ ਗੱਲ ਦਾ। ਦੇਖ, ਅਸੀਂ ਸਾਰੇ ਬੰਦੇ ਹੁਣ ਵਧੀਆ ਐਨ ਆਪਦੇ ਮਤਲਬ ਇੱਜ਼ਤਦਾਰ ਜ਼ਿੰਦਗੀ ਜਿਉਂਦੇ ਹਾਂ, ਆਪਦੇ ਆਪਦੇ ਪਰਿਵਾਰਾਂ ਨਾਲ ਸਾਰੇ ਖੁਸ਼ ਹਾਂ। ਅਤੇ ਤੂੰ ਨਾ ਭੜਕਾ ਨਾ ਕਿਸੇ ਨੂੰ, ਸਮਝ ਗਿਆ? ਆਪਣੇ ਤੈਂ ਸਾਡੇ ਗਰੁੱਪ ਦਾ ਨਾਂ ਨਹੀਂ ਲੈਣਾ ਆਪਦੇ ਮੂੰਹ 'ਚੋਂ, ਤੈਨੂੰ ਇੰਨੀ ਗੱਲ ਦੱਸ ਦਿੰਦਾ। ਤੂੰ ਕਦੇ ਕਹਿੰਦਾ ਵੀ ਜੋਗੀ ਨੂੰ ਬਣੀ, ਕਦੇ ਪੁੱਛਦੇ ਜੋਗੀ ਵੀਰ ਮੈਨੂੰ ਐਂ ਨਹੀਂ ਕਰਦੇ, ਫਲਾਨਾ ਨਹੀਂ ਕਰਦੇ। ਤੈਨੂੰ ਕੀ ਪਤਾ ਓਏ? ਜੋਗੀ ਵੀਰ ਸਾਡਾ ਵੱਡਾ ਭਾਈ ਆ, ਸਾਡੇ ਪਿਓ ਸਮਾਨ ਆ ਉਹ, ਤੇਰੇ ਤੋਂ 10-15 ਸਾਲ ਵੱਡੀ ਉਮਰ ਆ ਉਹਦੀ। ਤੂੰ ਉਹਦੇ ਬਾਰੇ ਕੀ ਜਾਣਦਾ? ਅਸੀਂ ਜਾਣਦੇ ਹਾਂ ਸਭ, ਅਸੀਂ ਆਪਦੇ ਬਾਰੇ, ਸਾਨੂੰ ਆਪਦੇ ਬੰਦਿਆਂ ਦਾ ਆਪਦਾ ਹੈਗਾ, ਸਾਡੇ ਉਹ ਭਾਈ ਨੇ, ਸਾਡੇ ਦਿਲਾਂ 'ਚ ਨੇ। ਗਾਂਧੀ ਪਰਿਵਾਰ ਬਾਰੇ ਜੇ ਤੂੰ ਬਕਵਾਸ ਕਰੀ ਆ ਨਾ, ਤਾਂ ਫਿਰ ਆਪਦੇ ਆਪ ਨੂੰ ਜਾਣਦਾ ਰਿਹਾ। ਇੰਨੀ ਕੁ ਵੀਡੀਓ ਮੈਂ ਪਾਉਣੀ ਸੀ। ਬਾਕੀ ਯਾਰ ਇਹ ਬਾਕੀ ਸਾਰਿਆਂ ਨੂੰ ਕਹਿਣਾ ਵੀ ਤੁਸੀਂ ਨਾ ਜਿਹੜੇ ਆ ਵੀਡੀਓ ਸ਼ੇਅਰ ਕਰਦੇ ਹੋ ਵੀ ਆਹ ਦੇਖੋ ਜੀ ਇਹਨੇ ਐਂ ਕਹਿ ਤਾ, ਫਲਾਨਾ ਕਹਿ ਤਾ, ਯਾਰ ਕਿਉਂ ਇਹੋ ਜਿਹਾ ਦੇਖਦੇ ਕਿਉਂ ਤੁਸੀਂ? ਇਹੋ ਜਿਹੇ ਬੰਦੇ ਦੀਆਂ ਵੀਡੀਓ ਦੇਖਦੇ ਕਿਉਂ? ਮੈਂ ਤਾਂ ਪੋਡਕਾਸਟ ਵਾਲਿਆਂ ਨੂੰ ਹੈਰਾਨ, ਇਹਨਾਂ ਨੂੰ ਕੋਈ ਬੰਦਾ ਨਹੀਂ ਲੱਭਦਾ, ਚੱਕ ਕੇ ਦੇਖਦੇ ਨੇ ਜਿਹੜਾ ਬਿਠਾ ਲੈਂਦੇ ਨੇ ਮੂਹਰੇ। ਤੁਸੀਂ ਕੋਈ ਖਿਡਾਰੀ ਦੀ ਕਰੋ ਪੋਡਕਾਸਟ, ਕੋਈ ਹੋਰ ਬੰਦਿਆਂ ਦੀ ਕਰੋ, ਕਿਸੇ ਸਰਪੰਚ ਦੀ ਕਰੋ ਵਧੀਆ ਦੀ, ਜਿਹਨੇ ਪਿੰਡ ਵਾਸਤੇ ਕੋਈ ਵਧੀਆ ਕੰਮ ਕੀਤਾ, ਕੋਈ MLA ਦੀ ਕਰੋ, ਕੋਈ ਬਲਾਕ ਸੰਮਤੀ ਮੈਂਬਰ ਦੀ ਕਰੋ। ਤੁਸੀਂ ਆਹ ਚੱਕ ਕੇ ਬਣਾ ਦਿੰਦੇ ਹੋ ਹਰ ਇੱਕ ਨੂੰ ਗੈਂਗਸਟਰ। ਇਹ ਕਹਿੰਦਾ ਮੈਂ ਗੈਂਗਸਟਰ ਹਾਂ। ਉਹ ਤੂੰ ਭਾਂਡੇ ਮਾਂਜੇ ਹੋਣਗੇ ਜੇਲ੍ਹ 'ਚ ਉਹਨਾਂ ਦੇ। ਤੂੰ ਕਹਿੰਦਾ ਮੈਂ ਉਹਨੂੰ ਮਿਲਿਆ, ਫਲਾਨੇ ਨੂੰ ਮਿਲਿਆ, ਤੈਨੂੰ ਰੋਟੀ ਨਹੀਂ ਖਿਲਾਉਂਦੇ ਹੋਣਗੇ ਅਗਲਾ, ਬਾਅਦ 'ਚੋਂ ਖਾਂਦਾ ਹੋਏਗਾ ਤੂੰ ਉਹਨਾਂ ਤੋਂ। ਮੈਨੂੰ ਪਤਾ ਤੇਰੀ ਇੰਨੀ ਕੁ ਔਕਾਤ ਆ, ਇਹ ਤੋਂ ਵੱਧ ਤੇਰੀ ਔਕਾਤ ਹੈ ਨਹੀਂ ਗੀ ਜਿਹੜੇ ਹਿਸਾਬ ਨਾਲ ਤੂੰ ਬੋਲਦਾ। ਜੇ ਕੋਈ ਵਧੀਆ ਬੰਦਾ ਹੁੰਦਾ ਨਾ, ਉਹ ਕਦੇ ਇਹੋ ਜਿਹੀ ਗੱਲ ਨਹੀਂ ਮੂੰਹ 'ਚੋਂ ਕੱਢਦਾ ਹੁੰਦਾ, ਜਿਹੋ ਜਿਹੀਆਂ ਗੱਲਾਂ ਤੂੰ ਬਕਵਾਸ ਕਰਨ ਲੱਗਿਆ ਹੋਇਆ। ਆਪਦੇ ਆਪ ਨੂੰ ਥੋੜ੍ਹਾ ਸੰਭਾਲ ਲਾ, ਮਾਫੀ ਮੰਗ ਲਾ ਵੀ ਮੇਰੇ ਤੋਂ ਬੋਲਿਆ ਗਿਆ, ਨਹੀਂ ਫਿਰ ਆਪਦੇ ਆਪ ਨੂੰ ਤੂੰ ਆਪ ਦੇਖ ਲਈ ਵੀ ਤੇਰੇ ਛਿਤਰੌੜ ਉਹ ਫਿਰਨੇ ਆ ਨਾ, ਤੂੰ ਫਿਰ ਮੁੜ ਕੇ ਤੂੰ ਕਹਿੰਦਾ ਮੈਂ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਉਣਾ ਮੌੜ ਬਣਿਆ ਫਿਰਦਾ ਓਏ, ਵੀ ਮੈਨੂੰ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲੈਣ ਆਈ ਤੀ ਵੀ ਫਤਿਹਗੜ੍ਹ ਸਾਹਿਬ ਗੁਰਦੁਆਰੇ 'ਚ ਮੈਨੂੰ ਵੀ ਮੈਂ ਸੇਵਾ ਕਰਦੇ ਤੀ, ਉਹਨਾਂ ਅੰਨ੍ਹੇ ਹੋ ਗਏ ਉਹ ਜੀ। ਉਹ ਕਿਹੋ ਜਿਹੀਆਂ ਗੱਲਾਂ ਕਰਦਾ ਯਾਰ ਤੂੰ? ਚੱਲ ਠੀਕ ਆ ਯਾਰ, ਸਾਨੂੰ ਨਹੀਂ ਤੇਰੇ ਤੱਕ ਮਤਲਬ, ਪਰ ਤੈਂ ਵੀਰ ਦਾ, ਗਾਂਧੀ ਦਾ ਜਾਂ ਉਹਦੇ ਪਰਿਵਾਰ ਦਾ ਤੈਂ ਨਾਂ ਨਹੀਂ ਮੂੰਹ 'ਚੋਂ ਲੈਣਾ। ਸਾਡਾ ਪਰਿਵਾਰ ਆ ਉਹ, ਅਸੀਂ ਜਿੰਨਾ ਚਿਰ ਜਿਉਂਦੇ ਹਾਂ ਉਹ ਸਾਡਾ ਆਪਦਾ ਪਰਿਵਾਰ ਆ। ਅਸੀਂ ਉਹਦੇ ਵਾਸਤੇ ਦਿਨ ਰਾਤ ਖੜ੍ਹੇ ਹਾਂ, ਉਹ ਪਰਿਵਾਰ ਵਾਸਤੇ। ਤੂੰ ਸਾਡਾ ਏਕਾ ਨਹੀਂ ਦੇਖਿਆ, ਨਾ ਤੈਨੂੰ ਅਜੇ ਪਤਾ ਕੁਛ। ਜਿੱਦਣ ਅਸੀਂ ਇਕੱਠੇ ਹੋ ਗਏ ਨਾ, ਅਸੀਂ ਫਿਰ ਨਾ ਤੈਨੂੰ ਦੱਸ ਦੇਣਾ, ਜਿਵੇਂ ਕਹਿੰਦੇ ਹੁੰਦੇ ਨੇ ਭਰਿੰਡਾਂ ਦੇ ਝੁੰਡ ਵਾਂਗੂ ਪੈ ਜਾਣਾ ਅਸੀਂ। ਅਸੀਂ ਆਪਦੀ ਵਧੀਆ ਜ਼ਿੰਦਗੀ ਜਿਉਂਦੇ ਹਾਂ, ਅਸੀਂ ਆਪਦੇ ਆਪਦੇ ਘਰੇ ਠੀਕ ਹਾਂ। ਤੂੰ ਆਪਦੇ ਘਰੇ ਰਹਿ, ਸਾਨੂੰ ਕੋਈ ਮਤਲਬ ਨਹੀਂ, ਪਰ ਤੈਂ ਉਹਦਾ ਨਾਂ ਨਹੀਂ ਲਾਉਣਾ, ਠੀਕ ਆ। ਬਾਕੀ ਵੀਰ ਸਾਰਿਆਂ ਨੂੰ ਵੀ, ਤੁਹਾਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਨਾ ਇਹੋ ਜਿਹੀਆਂ ਵੀਡੀਓ ਸ਼ੇਅਰ ਨਾ ਕਰੋ ਜਾਂ ਮਤਲਬ ਉਹ ਨਾ ਕਰੋ, ਇਹਦੇ ਬਾਰੇ ਗੱਲ ਨਾ ਕਰੋ ਯਾਰ, ਠੀਕ ਨਹੀਂ? ਉਹ ਜੋ ਹੋ ਗਿਆ ਠੀਕ ਆ, ਇਹਨੂੰ ਆਪੇ ਦੇਖ ਲਾਂਗੇ। ਜਿੱਦਣ ਕਿਤੇ ਟੱਕਰ ਗਿਆ, ਮੈਂ ਫਤਿਹਗੜ੍ਹ ਸਾਹਿਬ ਹੀ ਹੁੰਦਾ, ਮੈਂ ਇਹਨੂੰ ਖੜ੍ਹਾ ਕੇ ਪੁੱਛ ਲੂੰ, ਨਾਲੇ ਵੀਡੀਓ ਬਣਾਊਂਗਾ, ਇਹਨੂੰ ਪੁੱਛੂੰਗਾ ਵੀ ਹਾਂ ਕੌਣ ਆ ਤੂੰ, ਕੌਣ ਨਹੀਂ, ਠੀਕ ਆ। ਬਾਕੀ ਸਾਰੇ ਤੁਸੀਂ ਇਹਨੂੰ ਮਤਲਬ ਜਿਹੜਾ ਮੇਰਾ ਪੇਜ ਹੈ ਇਹਨੂੰ ਤੁਸੀਂ ਉਹ ਕਰ ਲਓ। ਅਤੇ ਗਾਂਧੀ ਵੀਰ ਬਾਰੇ ਤੁਹਾਨੂੰ ਮੈਂ ਦੱਸੂ ਵੀ ਉਹ ਕੌਣ ਸੀ ਅਤੇ ਉਹ ਕੀ ਕਰਦਾ ਸੀ, ਗਰੁੱਪ ਬਾਰੇ, ਸਾਰੇ ਬੰਦਿਆਂ ਬਾਰੇ ਵੀ ਉਹ ਕਿਹੋ ਜਿਹੇ ਕਿਹੋ ਜਿਹੇ ਬੰਦੇ ਸੀ ਸਾਡੇ। ਅਸੀਂ ਸਾਰੇ ਬੰਦੇ ਸਾਡੇ ਗਰੁੱਪ ਦੇ 40-45 ਮੁੰਡੇ ਸਰਪੰਚ ਬਣੇ ਸੀ ਉਹ ਸਾਲ ਗਾਂਧੀ ਤੋਂ ਬਾਅਦ। ਅਤੇ ਉਹਨਾਂ ਬਾਰੇ ਸਾਰਿਆਂ ਬਾਰੇ ਤੁਹਾਨੂੰ ਮੈਂ ਦੱਸੂ ਵੀ ਉਹ ਕੌਣ ਕੌਣ ਸੀ, ਕਿੱਥੇ ਕਿੱਥੇ ਰਹਿੰਦੇ ਸੀ, ਉਹ ਕੀ ਕੀ ਕੰਮ ਕਰਦੇ ਨੇ ਹੁਣ ਉਹ। ਸਾਰਿਆਂ ਤੁਹਾਨੂੰ ਵੀਡੀਓ ਬਣਾ ਕੇ ਦੱਸਿਆ ਕਰੂੰ। ਤੁਸੀਂ ਵੱਧ ਤੋਂ ਵੱਧ ਇਹ ਮੇਰਾ ਪੇਜ ਆ ਗਾਂਧੀ ਗਰੁੱਪ ਦਾ, ਅਤੇ ਇਹਨੂੰ ਲਾਈਕ ਕਰ ਲਓ, ਹੈ ਨਾ, ਫੋਲੋ ਕਰ ਲਓ, ਅਤੇ ਆਪਣੇ ਇੰਸਟਾ ਵਾਲੇ ਵੀ ਸਾਰੇ ਵੀਰ ਜੁੜ ਜਾਓ ਨਾਲ, ਅਤੇ ਫਿਰ ਤੁਹਾਨੂੰ ਦੱਸਾਂਗੇ ਵੀ ਗਾਂਧੀ ਗਰੁੱਪ ਵਾਲੇ ਕੌਣ ਸੀ ਅਤੇ ਉਹ ਕੀ ਕਰਦੇ ਅਤੇ ਹੁਣ ਕੀ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।